ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵੇਰਕਾ ਮਿਲਕ ਪਲਾਂਟ ਦੇ ਵਿੱਚ ਬੋਇਲਰ ਫਟਿਆ, ਜਿਸ ਦੇ ਨਾਲ ਇੱਕ ਦੀ ਮੌਤ ਹੋ ਗਈ, ਪੰਜ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Ludhiana ਦੇ ਵੇਰਕਾ ਮਿਲਕ ਪਲਾਂਟ ਵਿੱਚ ਬਲਾਸਟ ਹੋਣ ਦੇ ਨਾਲ ਕਰਮਚਾਰੀ ਦੀ ਮੌਤ ਹੋਈ ਹੈ ਤੇ ਇਸ ਪੂਰੇ ਮਾਮਲੇ 'ਚ ਜ਼ਖਮੀਆਂ ਨੂੰ ਡੀਐਮਸੀ ਹਸਪਤਾਲ ਦਾਖਲ ਕਰਵਾਇਆ ਗਿਆ। ਸੂਚਨਾ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਥਾਣਾ ਸਰਾਭਾ ਨਗਰ ਦੇ ਐਸਐਚਓ ਅਦਿੱਤਿਆ ਸ਼ਰਮਾ ਨੇ ਦੱਸਿਆ ਕਿ ਬੋਇਲਰ ਬਲਾਸਟ ਹੋਣ ਦੇ ਕਾਰਨ ਧਮਾਕਾ ਹੋਇਆ ਹੈ ਤੇ 6 ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਦੀ ਪਛਾਣ ਹੋ ਗਈ ਹੈ। ਹਾਦਸੇ ਵਿੱਚ ਕੁਨਾਲ ਜੈਨ ਦੀ ਮੌਤ ਹੋ ਗਈ ਹੈ ਤੇ ਉਹ ਹੈਬੋਵਾਲ ਦਾ ਰਹਿਣ ਵਾਲਾ ਸੀ ਤੇ 42 ਸਾਲ ਦਾ ਸੀ ਤੇ ਉਸ ਦੀ ਪਤਨੀ ਵੀ ਇਸੇ ਪਲਾਂਟ ਵਿੱਚ ਕੰਮ ਕਰਦੀ ਹੈ। ਤੇ ਜੈਨ ਦੇ ਦੋਸਤਾਂ ਦਾ ਕਹਿਣਾ ਹੈ ਕਿ ਰਾਤ ਨੂੰ ਸਾਰੇ ਇੱਕ ਬਰਥਡੇ ਪਾਰਟੀ ਵਿੱਚ ਸਨ। ਇਸ ਦੌਰਾਨ ਫੋਨ ਆਇਆ ਤੇ ਰਾਤ ਨੂੰ ਪਲਾਂਟ ਵਿੱਚ ਬੁਲਾਇਆ ਗਿਆ ਤੇ ਕਿਹਾ ਗਿਆ ਕਿ ਪਲਾਂਟ ਦਾ ਬੋਇਲਰ ਚੈੱਕ ਕਰਨਾ ਹੈ। ਛੁੱਟੀ ਆਫ ਹੋਣ ਦੇ ਬਾਵਜੂਦ ਉਸ ਨੂੰ ਕੰਮ ਤੇ ਬੁਲਾਇਆ ਗਿਆ।
ਕੱਲ੍ਹ ਉਹਨੂੰ ਡਿਊਟੀ ਤੇ ਬੁਲਾਇਆ ਗਿਆ ਸੁਬਾਹ ਵੀ, ਤੇ ਸੁਬਾਹ ਤੋਂ ਫੇਰ ਆਇਆ ਦੁਪਹਿਰੇ, ਦੁਪਹਿਰ ਤੋਂ ਬਾਅਦ ਫੇਰ ਰਾਤੀ ਉਹਨੂੰ ਬੁਲਾਇਆ ਗਿਆ ਬੋਇਲਰ ਤੇ।
ਜੀ ਸਰ।
ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਗਲੇ ਦਿਨ ਕਿਉਂ ਨਹੀਂ ਬੋਇਲਰ ਚੈੱਕ ਕੀਤਾ? ਸਾਨੂੰ ਆਏ ਕੁਛ ਨਹੀਂ ਦੱਸ ਪਾ ਰਹੇ। ਤੇ ਅਸੀਂ ਇਹਨਾਂ ਕੋਲੇ ਇਸ ਕਰ ਲਈ ਆਏ, ਸਾਨੂੰ ਦੱਸੋ ਹੁਣ ਪਰਿਵਾਰ ਲਈ ਕੀ ਕਰਦੇ ਹੋ ਸਾਨੂੰ। ਉਹਦੀ ਮਿਸਿਸ ਆ, ਇੱਕ ਬੇਟਾ ਵਾ, ਇੱਕ ਬੇਟੀ ਆ, ਬੱਚੇ ਛੋਟੇ ਨੇ, 43 ਸਾਲਾਂ ਦਾ ਸੀਗਾ ਉਹ। ਤੇ ਅਸੀਂ ਉਹਦੇ ਲਈ ਪੁੱਛਣ ਆਏ ਆ ਵੀ ਕੀ ਕਰ ਰਹੇ ਹੋ ਤੁਸੀਂ ਉਹਦੇ ਲਈ। ਹੁਣ ਸਾਨੂੰ ਦੱਸਣਗੇ ਤੁਹਾਡੀ 5 ਮਿੰਟ ਤੱਕ।
ਜੀ।
ਐਲਜੀ ਤਾਂ ਨਹੀਂ ਕਹਿ ਨਹੀਂ ਸਕਦੇ ਵੀ, ਪਰ ਅੱਜ ਹੀ ਕਿਉਂ ਨਹੀਂ ਬੁਲਾਇਆ ਦਿਨੇ, ਰਾਤੀ ਕਿਉਂ ਬੁਲਾਇਆ ਸੀ, ਇਹ ਕਹਿਣਾ ਚਾਹੁੰਦੇ ਹਾਂ। ਸਾਹਿਬ ਦਾ ਫੋਨ ਆਉਂਦਾ ਸੀ, ਉਹਨਾਂ ਦੇ ਸੀਨੀਅਰ ਦਾ ਕਿਸੇ ਦਾ ਫੋਨ ਆਇਆ ਸੀ, ਅਸੀਂ ਜਾਣਦੇ ਨਹੀਂ ਕਿਹਦਾ ਫੋਨ ਆਇਆ ਸੀ, ਉਹੀ ਬੰਦਾ ਜਾਣਦਾ ਸੀ ਕਿਹੜਾ ਚਲਿਆ ਗਿਆ, ਜਾਂ ਤਾਂ ਇਹਨਾਂ ਦਾ ਬੰਦਾ ਸੀ। ਵੇਰਕਾ ਨੇ, ਵੇਰਕਾ ਹੀ ਆ। ਦੇਖੋ ਰਾਤ ਨੂੰ ਬੋਇਲਰ ਲਈ ਤੁਸੀਂ ਟੈਸਟਿੰਗ ਲਈ ਬੁਲਾ ਰਹੇ ਹੋ, ਕਾਹਦੇ ਲਈ ਬੁਲਾ ਰਹੇ ਹੋ? ਜਾਂਚ ਹੋਣੀ।
ਤੇ ਸਰ ਲੁਧਿਆਣੇ ਦੇ ਸੀਗੇ ਇਹ ਮਜ਼ਦੂਰ?
ਲੁਧਿਆਣੇ ਦੇ ਹੈਬੋਵਾਲ ਗੋਗੀ ਮਾਰਕੀਟ ਦੇ।
ਗੋਗੀ ਮਾਰਕੀਟ ਦੇ।
ਹੋਰ ਜਿਹੜੇ ਚਾਰ ਹੋਰ ਜਿਹੜੇ ਜ਼ਖਮੀ ਹੋਏ ਆ, ਉਹ ਕੌਣ ਕੌਣ ਜ਼ਖਮੀ ਹੋਏ ਆ?
ਉਹਨਾਂ ਨੂੰ ਜਾਣਦੇ ਹੋ ਤੁਸੀਂ?
ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ।
ਉਹਨੇ ਉਹਨਾਂ ਬਾਰੇ ਅਸੀਂ ਇੰਨਾ ਜਾਣਦੇ ਨਹੀਂ ਕਿਉਂਕਿ ਅਸੀਂ ਦੋਸਤ ਹਾਂ, ਡੀਐਮਸੀ ਗਏ ਸੀ, ਉਹ ਵੀ ਕਾਫੀ ਇੰਜਰਡ ਹੋਏ ਹੋਏ ਨੇ, ਕਾਫੀ ਹੋਏ ਨੇ, ਥੋੜ੍ਹੇ ਨਹੀਂ ਹੋਏ, ਕਾਫੀ ਹੋਏ,
ਤੇ ਹਾਲਤ?
ਕਾਫੀ ਗੰਭੀਰ ਹੈ।
ਕਾਫੀ ਗੰਭੀਰ।
ਨਾਮ ਦਲਜੀਤ ਸਿੰਘ, ਮੈਂ ਬਤੌਰ ਜਨਰਲ ਮੈਨੇਜਰ ਵੇਰਕਾ ਡੇਅਰੀ Ludhiana ਕੰਮ ਕਰ ਰਿਹਾ। ਦੇਖੋ, ਜਿਹੜਾ ਹਾਦਸਾ ਇਹ ਪਹਿਲਾਂ ਤਾਂ ਬਹੁਤ ਹੀ ਦੁਖਦਾਈ ਹਾਦਸਾ ਹੋਇਆ। ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ, ਜਿਹੜਾ ਕਿ ਬੋਇਲਰ ਦਾ ਇੰਚਾਰਜ ਵੀ ਸੀ, ਉਹ ਗਵਾ ਲਿਆ ਅਤੇ ਨਾਲ ਉਹਦੇ ਸਾਡੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਅਤੇ ਉਹਨਾਂ ਦੀ ਹਾਲਤ ਠੀਕ ਹੈ। ਦੇਖੋ, ਤਕਨੀਕ ਜਿੱਥੋਂ ਤੱਕ ਤਕਨੀਕੀ ਰੀਜਨ ਦਾ ਕਾਰਨ ਹੈ, ਉਹ ਅਸੀਂ ਕਮੇਟੀ ਬਣਾਤੀ ਆ, ਉਹਦੀ ਘੋਖ ਪੜਤਾਲ ਕਰਨ ਲੱਗੇ ਹਾਂ ਅਤੇ ਜਿਹੜੇ ਐਕਸਪਰਟੀਜ਼ ਹੈ ਉਹਦੇ ਉਹ ਬੁਲਾਉਣ ਲੱਗੇ ਹਾਂ। ਜਿਵੇਂ ਵੀ ਉਹ ਰਿਪੋਰਟ ਦੇਣਗੇ, ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ। ਬਿਲਕੁਲ ਨਹੀਂ, ਬਿਲਕੁਲ ਪ੍ਰੈਸ਼ਰ ਨਹੀਂ ਕੀਤਾ ਹੋਇਆ ਕਿਸੇ ਨੇ।
ਬੱਚੇ ਨੂੰ ਬੁਲਾਇਆ ਗਿਆ।
ਦਿਨ 'ਚ ਆਇਆ, ਸਾਨੂੰ ਵੀ ਮਿਲਿਆ, ਮੈਨੂੰ ਮਿਲਿਆ। ਹਾਲਾਂਕਿ ਮੈਨੂੰ ਦਿਨੇ ਉਹ ਇਹ ਕਹਿ ਕੇ ਗਿਆ, ਤੁਸੀਂ ਜੀ ਸਾਡੇ ਬੋਇਲਰ ਵੱਲੋਂ ਨਿਸ਼ਚਿੰਤ ਹੋ ਜਾਓ, ਕਿਉਂ ਆਏ ਸੀਜ਼ਨ ਅਸੀਂ ਇੱਕ ਦਿਨ ਤਾਂ ਸ਼ੁਰੂਆਤ ਕਰਦੇ ਹਾਂ ਨਾ ਪਲਾਂਟ ਦੀ। ਅਸੀਂ ਅੱਜ ਵਿਸ਼ਵਕਰਮਾ ਡੇ ਮਨਾ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਸੀ। ਅੱਜ ਅਸੀਂ ਆਪਣਾ ਪਾਊਡਰ ਪਲਾਂਟ, ਜਿਹੜਾ ਸਾਡਾ ਕਿ ਮੇਜਰ ਯੂਨਿਟ ਹੈ ਮਿਲਕਫੈਡ ਦਾ, ਦੁੱਧ ਦਾ ਪਾਊਡਰ ਬਣਦਾ, ਉਹ ਸਟਾਰਟ ਕਰਨਾ ਸੀਗਾ।
ਕਿਸ ਚੀਜ਼ ਦਾ ਯੂਨਿਟ ਹੈ? ਅੱਛਾ।
ਇਹ ਸਟੀਮ ਬੋਇਲਰ ਸੀਗਾ?
ਹਾਂਜੀ, ਸਟੀਮ ਬੋਇਲਰ ਹੈ ਸਾਡੇ, ਗੈਸ 'ਤੇ ਹੈ ਇਹ ਐਕਚੁਅਲ ਦੇ ਵਿੱਚ, ਜਿੱਥੇ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ ਇਹ।
ਠੀਕ ਹੈ।
ਉਹਨੇ ਪਹਿਲਾਂ ਵੀ ਇਸ ਚੀਜ਼ ਨੂੰ ਸਾਰਾ ਕੁਝ ਟਰਾਈ ਲੈ ਕੇ ਸਾਨੂੰ ਦਿਨ 'ਚ ਕਹਿ ਗਿਆ, ਮੈਂ ਟਰਾਈ ਲਈ ਹੋਈ ਹੈ ਜੀ ਸਾਰੀ, ਪਰ ਫਿਰ ਵੀ ਉਹ ਇੰਨਾ ਆਪਣੇ ਕੰਮ ਦੇ ਪ੍ਰਤੀ ਉਹਦੀ ਡੈਡੀਕੇਸ਼ਨ ਸੀ, ਉਹ ਦੁਬਾਰਾ ਫਿਰ ਉਹਨੂੰ ਰਾਤ ਨੂੰ ਚੈੱਕ ਕਰਨ ਵਾਸਤੇ ਆਇਆ।
ਉਹਨਾਂ ਦੇ ਨੌਨ
ਬਿਲਕੁਲ ਹੋਣੀ ਹੈ ਪਾਰਟੀ, ਮੇਰੇ ਕੋਲ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਆਏ ਸੀ ਪਾਰਟੀ 'ਤੇ, ਪਰ ਉਹਨੂੰ ਕਿਸੇ ਨੇ ਕਿਹਾ ਉਹ ਆਪਣੇ ਕੰਮ ਦੇ ਪ੍ਰਤੀ ਉਹ ਇੰਨਾ ਵਫਾਦਾਰ ਸੀ।
ਉਹ ਕਹਿੰਦੇ ਮੈਨੂੰ ਫੋਨ ਆ ਰਹੇ ਸੀਗੇ ਕਿ ਉੱਥੇ ਬੁਲਾ ਰਹੇ ਆ ਕਿ ਚੈਕਿੰਗ।
ਨਹੀਂ, ਨਹੀਂ, ਕਿਸੇ ਨੇ ਫੋਨ ਨਹੀਂ ਕਰਿਆ, ਕਿਸੇ ਨੇ ਕੁਛ ਨਹੀਂ ਕਰਿਆ। ਰੂਟੀਨ ਦਾ ਕੰਮ ਹੈ, ਰੂਟੀਨ 'ਚ ਅੱਗੇ ਵੀ ਆਉਂਦੇ ਜਾਂਦਾ ਸੀ, ਰਾਤ ਨੂੰ ਆ ਜਾਂਦਾ ਸੀ ਆਪਣੇ ਕੰਮ ਨੂੰ ਦੇਖਦੇ ਹੋਏ। DMC 'ਚ ਦਾਖਲ ਨੇ ਉਹ, ਹਾਲਾਤ ਉਹਨਾਂ ਦੇ ਕੰਟਰੋਲ ਦੇ ਵਿੱਚ ਨੇ ਅਤੇ ਜੋ ਵੀ ਸਾਡੇ ਮਹਿਕਮੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਰੀ, ਉਹ ਅਸੀਂ ਉਹਨਾਂ ਨੂੰ ਮਦਦ ਕਰਨ ਲਈ ਖੜ੍ਹੇ ਹਾਂ। ਇਹ ਬੋਇਲਰ ਅਟੈਂਡੈਂਟ ਗ੍ਰੇਡ 1 ਸੀਗਾ, ਹੁਣ ਇਹਦੀ ਰੀਸੈਂਟਲੀ ਪ੍ਰਮੋਸ਼ਨ ਕੀਤੀ ਹੈ, ਗ੍ਰੇਡ 2 ਤੋਂ ਗ੍ਰੇਡ 1 ਕਰਿਆ। 40 ਕੁ ਸਾਲ ਦੀ ਉਮਰ ਸੀ। ਇੱਕ ਸਾਡਾ ਫੋਰਮੈਨ ਹੈ ਮਕੈਨੀਕਲ ਦਾ, ਉਹ ਜ਼ਖਮੀ ਹੈ। ਕੁਛ ਹੈਲਪਰ ਸੀਗੇ, ਉਹ ਜ਼ਖਮੀ ਹੈ। ਉਹ ਸਾਈਡ 'ਤੇ ਖੜ੍ਹੇ ਸੀ, ਉਸ ਕਰਕੇ ਥੋੜ੍ਹਾ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੇ ਕੱਚ ਵੱਜਿਆ। ਇਹ ਮੇਨ ਮੂਹਰੇ ਸੀਗਾ ਕਿਉਂਕਿ ਮੇਨ ਇੰਚਾਰਜ ਹੀ ਇਹ ਹੈ, ਇਹ ਜ਼ਿਆਦਾ ਉਹਦੀ ਭੇਟ 'ਚ ਆ ਗਿਆ। ਨਹੀਂ, ਤਕਨੀਕੀ ਮਾਹਿਰ ਖੁਦ ਤਕਨੀਕੀ ਮਾਹਿਰ ਹੈ, ਖੁਦ ਤਕਨੀਕੀ ਮਾਹਿਰ ਹੈ ਇਹ, ਕੋਈ ਸਾਡੇ ਬਾਹਰੋਂ ਨਹੀਂ ਆਉਂਦੇ। ਅਸੀਂ ਸਾਡਾ ਇੰਟਰਨਲ ਹੀ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਤਕਨੀਕੀ ਮਾਹਿਰ ਹੈਗਾ। ਤਕਰੀਬਨ ਇਹ ਰਾਤ ਨੂੰ 10:45 ਵਜੇ ਦਾ, 10:30 10:45 ਦੇ ਵਿੱਚ ਵਿੱਚ ਹੋਇਆ। ਅਸੀਂ 10:30 ਵਜੇ ਇੱਥੋਂ ਨਿਕਲੇ ਹਾਂ ਸਾਰੇ ਬੰਦੇ ਮਿਲਾ ਕੇ ਸਾਰੇ। ਸਾਡੇ ਦੋ ਫੋਰਮੈਨ, ਫੋਰਮੈਨ ਇਲੈਕਟ੍ਰੀਕਲ ਅਤੇ ਫੋਰਮੈਨ ਰੈਫਰੀਜਰੇਸ਼ਨ ਵੀ ਇੱਥੇ ਸੀਗੇ। ਉਹ ਇੰਨੇ ਖਾਣਾ ਖਾਣ ਚਲੇ ਗਏ, ਇਹ ਇੰਨੇ ਟਰਾਈ ਲਾਈਨ ਚਲੇ ਗਿਆ ਅੰਦਰ। ਇਹ ਪਹਿਲਾਂ ਕਦੀ ਇਸ ਦਾ ਬਲਾਸਟ ਨਹੀਂ ਹੋਇਆ, 8-10 ਸਾਲ ਪਹਿਲਾਂ ਹੋਏ ਹੋਣੇ, ਮੈਨੂੰ ਨਹੀਂ ਉਹਦੇ ਬਾਰੇ ਨੌਲੇਜ। ਵੈਸੇ ਸਟੀਮ ਸਟੂਮ ਨਾ ਸਾਡੇ ਰੂਟੀਨ 'ਚ ਕੋਈ ਬਾਲ ਖੁੱਲ੍ਹ ਗਿਆ ਪੈਂਦੀ ਰਹਿੰਦੀ ਹੈ, ਇਹ ਇੰਡਸਟਰੀ ਦਾ ਇਹ ਉਹ ਹੈਗਾ ਪਾਰਟ ਹੀ ਹੈ।
ਮੈਂ ਕਿ ਕੋਈ
ਮੇਰੇ ਇੱਥੇ ਖੁਦ ਪਈ ਹੋਈ ਬਸ ਇੰਨੀਆਂ ਵੀ ਰੂਟੀਨ 'ਚ ਹੁੰਦੇ ਰਹਿੰਦੇ ਆ। ਕਈ ਵਾਰੀ ਕੋਈ ਬਾਲ ਜ਼ਿਆਦਾ ਕਿਸੇ ਨੇ ਖੋਲ੍ਹਤਾ, ਉਹ ਥੱਲੇ ਪੈਰਾਂ 'ਚ ਪੈ ਗਈ ਸਟੀਮ, ਇਸ ਤਰ੍ਹਾਂ ਦੀ ਇਨਕੁਆਇਰੀ ਬਿਠਾਤੀ ਜੀ ਅਤੇ ਉਹਦੇ ਮੈਂਬਰ ਹੈ ਅਤੇ ਉਹ ਸਾਨੂੰ ਜਿਵੇਂ ਵੀ ਸਾਨੂੰ ਰਿਪੋਰਟ ਦੇਣਗੇ ਵੀ ਕੀ ਫਾਲਟ ਸੀ, ਉਹ ਕਿਤੇ ਨਾ ਕਿਤੇ ਕੋਈ ਫਾਲਟ ਹੈ ਅਤੇ ਉਹ ਅਸੀਂ ਕੱਢ ਕੇ ਤੁਹਾਨੂੰ ਆਪ ਜੀ ਨੂੰ ਦੱਸਦੇ। ਹੁੰਦੇ ਨਹੀਂ ਰਹਿੰਦੇ, ਦੇਖੋ ਇਹ ਗੱਲ ਨੂੰ ਘੁਮਾਓ ਨਾ ਵੀ ਹੁੰਦੇ ਰਹਿੰਦੇ ਆ।
ਤੁਸੀਂ ਆਪ ਹੀ ਕਹਿ ਰਹੇ ਸਰ, ਤੁਸੀਂ ਆ ਕਹਿ ਸਟੀਮ ਪੈਂਦੀ ਰਹਿੰਦੀ,
ਨਹੀਂ, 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 ਬਿਲਕੁਲ ਨਹੀਂ। ਸੁਣ ਤਾਂ ਲਓ, ਜਿਹੜੇ ਕੋਈ ਅਨਨੋਨ ਬੰਦੇ ਸਾਡੇ ਕੋਲ ਕੈਜੂਅਲ ਬੰਦੇ ਆ ਜਾਂਦੇ ਆ ਜਿਨ੍ਹਾਂ ਨੂੰ ਨਹੀਂ ਬਾਲ ਦਾ ਪਤਾ ਲੱਗਦਾ, ਉਹ ਕਈ ਵਾਰੀ ਬਾਲ ਬੂਲ ਖੋਲ੍ਹ ਲੈਂਦੇ ਆ, ਉਹਨਾਂ ਦੀ ਸਟੀਮ ਪੈ ਜਾਂਦੀ ਹੈ। ਨਹੀਂ, ਉਹਦਾ ਡੈੱਡ ਪੁਆਇੰਟ ਰੱਖਿਆ ਹੁੰਦਾ ਸਾਡਾ ਪਿੱਛੋਂ। ਵੈਸੇ ਤਾਂ ਅਸੀਂ ਸਭ ਨੂੰ ਕਿਹਾ ਵੀ ਆਮ ਬੰਦੇ ਨੇ ਕੋਈ ਬੋਇਲਰ 'ਚ ਛੇੜਛਾੜ ਨਹੀਂ ਕਰਨੀ, ਆਮ ਬੰਦੇ ਕਰਦੇ ਨਹੀਂ ਹੈ।
ਫਿਰ ਵੀ ਕੋਈ ਨਾ ਕੋਈ ਕਰ ਦਿੰਦਾ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਕਰਦਾ। ਬਿਲਕੁਲ, ਉਹਦੀ ਵਾਈਫ ਇੱਥੇ ਹੀ ਕੰਮ ਕਰਦੀ ਹੈ, ਬੜੀ ਅੱਛੀ ਲੇਡੀ ਹੈ ਉਹ। ਅਸੀਂ ਉਹਨੂੰ ਵੀ ਪਿੱਛੇ ਜਿਹੇ ਪ੍ਰਮੋਟ ਕਰਿਆ, ਲੇਕਿਨ ਉਹ ਅਜੇ ਕੱਚਿਆਂ ਦੇ ਵਿੱਚ ਹੈ ਅਤੇ ਉਹਦੇ ਬਾਰੇ ਵੀ ਅਸੀਂ ਕੁਛ ਸੋਚ ਰਹੇ ਹਾਂ, ਜੋ ਮਹਿਕਮੇ ਵੱਲੋਂ ਹਦਾਇਤ ਹੋਊਗੀ ਅਸੀਂ ਉਹਦੇ ਲਈ ਬੈਸਟ ਕਰਾਂਗੇ। ਇੱਕ ਬੇਟਾ, ਇੱਕ ਬੇਟੀ ਹੈ।
ਹਾਂਜੀ ਸਰ।
ਕੰਪਲੇਂਟ ਕੋਈ ਨਹੀਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ, ਬਲਾਸਟ ਵੀ ਉਹ 'ਤੇ ਏਅਰ ਹੀਟਰ ਆ, ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ, ਅੱਗ ਲੱਗ ਗਈ ਸੀ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਹਾਂ, ਤਫਤੀਸ਼ ਜੋ ਆਊਗਾ ਦੱਸ ਦਾਂਗੇ। ਡੈਥ ਇੱਕ ਬੰਦੇ ਦੀ ਹੋਈ ਹੈ, ਇਨਫੋਰਮੇਸ਼ਨ ਆਈ ਹੈ। 4 ਜਾਂ 5, ਜ਼ਿਆਦਾ ਨਹੀਂ ਸੀ। ਫਾਇਰ ਬ੍ਰਿਗੇਡ ਨੇ ਜਦੇ ਬੁਝਾਤੀ। ਇਨਵੈਸਟੀਗੇਸ਼ਨ 'ਚ ਦੇਖਦੇ ਹਾਂ ਕੀ ਆਉਂਦਾ ਜੀ ਸਾਨੂੰ।